ਜਿਸ ਦਾ ਆਗਾਜ਼ ਸ਼੍ਰੀ ਮੁਕਤਸਰ ਸਾਹਿਬ ਦੀ ਪਵਿੱਤਰ ਧਰਤੀ ਤੋਂ ਸੁਤੰਤਰਤਾ ਸ- ਸੰਗਰਾਮੀ ਸਰਦਾਰ ਲਾਲ ਸਿੰਘ ਜੀ, ਜੋ ਮੇਰੇ ਪਿਤਾ ਜੀ ਸਨ, ਉਹਨਾਂ ਦੀ ਯਾਦ ਵਿੱਚ ਇੱਥੋਂ ਅਸੀਂ ਮੁਕਤਸਰ ਤੋਂ ਮੋਟੀਵੇਸ਼ਨ ਲੈ ਕੇ ਇਹ ਯੂਨੀਵਰਸਿਟੀ, ਦੇਸ਼ ਭਗਤ ਯੂਨੀਵਰਸਿਟੀ ਮੰਡੀ ਗੋਬਿੰਦਗੜ੍ਹ ਵਿੱਚ- ਵਿਖੇ ਬਣਾਈ। ਸਵ- ਸਵਰਗਵਾਸੀ ਸਰਦਾਰ ਲਾਲ ਸਿੰਘ ਜੀ ਨੂੰ ਉੱਨੀ ਸੌ ਬਹੱਤਰ ਦੇ ਵਿੱਚ ਉਦੋਂ ਦੇ ਚੀਫ ਮਿਨਿਸਟਰ ਗਿਆਨੀ ਜ਼ੈਲ ਸਿੰਘ ਜੀ ਤੇ ਉਦੋਂ ਦੇ ਪ੍ਰਾਈਮ ਮਿਨਿਸਟਰ ਸ਼੍ਰੀਮਤੀ ਇੰਦਰਾ ਗਾਂਧੀ ਨੇ ਉੱਨੀ ਸੌ ਬਹੱਤਰ ਦੇ ਵਿੱਚ ਤਾਮਰ ਪੱਤਰ ਦੇ ਕੇ ਸਨਮਾਨਿਤ ਕੀਤਾ ਤੇ ਉਹਨਾਂ ਦੀਆਂ ਆਜ਼ਾਦੀ ਦੀ ਲੜਾਈ ਪ੍ਰਤੀ ਜੋ ਘਾਲਣਾ ਸੀ, ਉਸ ਨੂੰ ਅਕਨੋਲਜ ਕੀਤਾ, ਸਰਟੀਫਾਈ ਕੀਤਾ। ਅਸੀਂ ਦੇਸ਼ ਭਗਤ ਯੂਨੀਵਰਸਿਟੀ ਉਹਨਾਂ ਦੇ ਉਹਨਾਂ ਤੋਂ ਮੋਟੀਵੇਸ਼ਨ ਲੈ ਕੇ, ਜੋ ਆਪਦੀ ਆਪਦੀ ਕਮਾਈ ਚੋਂ ਛੋਟੀ ਮੋਟੀ ਜੋ ਸਮਾਜ ਸੇਵੀ ਕਿਰਿਆ ਕਰਦੇ ਸਨ, ਉਸ ਤੋਂ ਅੱਗੇ ਵਧਦੇ ਹੋਏ ਅੱਜ ਤੋਂ ਤੇਰਾਂ ਚੌਦਾਂ ਸਾਲ ਪਹਿਲਾਂ ਅਸੀਂ ਦੇਸ਼ ਭਗਤ ਯੂਨੀਵਰਸਿਟੀ, ਪਹਿਲਾਂ ਗਰੁੱਪ ਐਸਟੈਬਲਿਸ਼ ਹੋਇਆ ਉੱਨੀ ਸੌ ਛਿਆਨਵੇਂ ਦੇ ਵਿੱਚ, ਜਿਹਦੇ ਵਿੱਚ ਡਿਫਰੈਂਟ ਕੋਰਸ, ਮੈਨੇਜਮੈਂਟ ਤੋਂ ਛੋਟੇ ਕੋਰਸ, ਪਹਿਲਾਂ B B A, B C A, P G D C A, ਇਸ ਤਰ੍ਹਾਂ ਦੇ ਕੋਰਸ ਤੋਂ ਸਟਾਰਟ ਕਰਕੇ ਫਿਰ M B A, M C A ਵੱਡੇ ਕੋਰਸ ਸਟਾਰਟ ਕਰਨ ਲੱਗ ਪਏ ਤੇ ਫਿਰ ਉਸ ਤੋਂ ਬਾਅਦ engineering and all streams of including medical sciences, dental sciences, Ayurveda, nursing, pharmacy, law, commerce, hospitality, media, management, economics ਤੇ ਇਸ ਤੋਂ ਇਲਾਵਾ ਮੈਂ ਕਹਿ ਸਕਦਾ ਵੀ ਕੋਈ ਚਾਲੀ ਪੰਤਾਲੀ ਤਰ੍ਹਾਂ ਦੀ ਡੀ ਦੇਸ਼ ਭਗਤ ਯੂਨੀਵਰਸਿਟੀ ਕਰਾਉਂਦੀ ਹੈ। ਕੋਈ ਇੱਕ ਕੋਰਸ ਨਹੀਂ ਜਿਹੜਾ ਕਿ ਦੇਸ਼ ਭਗਤ ਯੂਨੀਵਰਸਿਟੀ ਦੇ ਅੰਡਰ ਨਹੀਂ। ਇੱਕ ਮੈਡੀਕਲ ਕਾਲਜ ਇਸ ਕੈਂਪਸ ਦੇ ਅੰਡਰ ਨਹੀਂ ਸੀ, ਉਹ ਅਸੀਂ ਨਾਰਥ ਅਮਰੀਕਾ ਦੇ ਵਿੱਚ ਐਸਵੀਜੀ, ਸੇਂਟ ਵਿਨਸੈਂਟ ਐਂਡ ਗ੍ਰੇਨਾਡਾਈਨਸ, ਇੱਕ ਟਾਪੂ ਆ, ਉੱਥੇ ਅਸੀਂ ਮੈਡੀਕਲ ਕਾਲਜ ਐਸਟੈਬਲਿਸ਼ ਕੀਤਾ ਪਿਛਲੇ ਸਾਲ ਤੇ ਇਸ ਸਾਲ ਦੀਆਂ ਐਡਮਿਸ਼ਨਾਂ, ਸੈਕੰਡ ਈਅਰ ਦੀਆਂ ਐਡਮਿਸ਼ਨਾਂ ਉੱਥੇ ਹੋ ਰਹੀਆਂ ਨੇ। ਤਾਂ ਅਸੀਂ ਕਹਿ ਸਕਦੇ ਹਾਂ ਵੀ ਦੇਸ਼ ਭਗਤ ਯੂਨੀਵਰਸਿਟੀ ਦੇ ਅੰਡਰ, ਅਸੀਂ ਉਹਨੂੰ ਦੇਸ਼ ਭਗਤ ਯੂਨੀਵਰਸਿਟੀ ਅਮਰੀਕਾ ਕਹਿੰਦੇ ਆ, ਇਹ ਦੇਸ਼ ਭਗਤ ਯੂਨੀਵਰਸਿਟੀ ਮੰਡੀ ਗੋਬਿੰਦਗੜ੍ਹ ਆ। ਸਾਰੇ ਦੇ ਸਾਰੇ ਕੋਰਸ ਜਿੰਨੇ ਵੀ ਹੋ ਸਕਦੇ ਨੇ, ਜੋ ਵੀ ਸੰਭਵ ਨੇ, ਉਹ ਦੇਸ਼ ਭਗਤ ਯੂਨੀਵਰਸਿਟੀ ਸੇਵਾਵਾਂ ਦੇ ਰਹੀ ਹੈ। ਤਾਂ ਅਸੀਂ ਉਸੇ ਹੀ ਆਪਦੀ ਜੋ ਐਜੂਕੇਸ਼ਨ ਦੀ ਕੰਪੇਨ ਨੂੰ ਅੱਗੇ ਵਧਾਉਂਦੇ ਹੋਏ ਸ਼੍ਰੀ ਮੁਕਤਸਰ ਸਾਹਿਬ ਵਿਖੇ ਫਿਰ ਤੋਂ ਦੋ ਤਿੰਨ ਇੰਸਟੀਚਿਊਟਸ ਐਸਟੈਬਲਿਸ਼ ਕੀਤੀਆਂ। ਸਕੂਲ ਆ ਦੇਸ਼ ਭਗਤ ਗਲੋਬਲ ਸਕੂਲ, ਦੇਸ਼ ਭਗਤ ਫਾਰਮੇਸੀ ਕਾਲਜ ਐਂਡ ਮਾਤਾ ਜਰਨੈਲ ਕੌਰ ਨਰਸਿੰਗ ਇੰਸਟੀਚਿਊਟ। ਇਹ ਇੱਥੇ ਪਹਿਲਾਂ ਹੀ ਵਰਕ ਕਰ ਰਹੀਆਂ ਨੇ ਪਿਛਲੇ ਪੰਜ ਚਾਰ ਸਾਲਾਂ ਤੋਂ। ਦੁਬਾਰਾ ਡੈਂਟਲ ਕਾਲਜ ਇੱਥੋਂ ਸ਼ਿਫਟ ਹੋਣ ਤੋਂ ਬਾਅਦ ਇੱਥੇ ਚਾਰ ਪੰਜ ਸਾਲਾਂ ਤੋਂ ਇਹ ਸੇਵਾਵਾਂ ਦੇ ਰਹੀਆਂ ਹਨ। ਤਾਂ ਹੁਣ ਅਸੀਂ ਇਸ ਸਾਲ ਦੇਸ਼ ਭਗਤ ਯੂਨੀਵਰਸਿਟੀ ਦਾ I T campus ਇੱਥੇ ਐਸਟੈਬਲਿਸ਼ ਕਰ ਰਹੇ ਹਾਂ, ਜਿਹਦੇ ਤੇ ਉਸ I T campus ਦੇ ਵਿੱਚ I T ਦੇ ਕੋਰਸ, ਸੀ ਐਸ ਈ ਦੇ ਕੋਰਸ ਤੇ ਇਸ ਤੋਂ ਇਲਾਵਾ ਹੋਰ ਜਨਰਲ ਕੋਰਸ ਵੀ ਨਾਲ ਪ੍ਰੋਵਾਈਡ ਕੀਤੇ ਜਾਣਗੇ, ਜਿਹਦੇ 'ਚ the students from all walk, walks of life can come and educate themselves. A I ਦੇ ਕੋਰਸ ਸਟਾਰਟ ਕਰ ਰਹੇ ਹਾਂ, ਕੰਪਿਊਟਰ ਦੇ ਕੋਰਸ ਨਾਲ ਦੇ ਰਹੇ ਹਾਂ ਤੇ ਅਹ, ਸਾਨੂੰ ਕਾਫੀ ਉਹਦੇ 'ਚ ਭਰਵਾਂ ਹੁਲਾਰਾ ਵੀ ਮਿਲ ਰਿਹਾ। ਅਸੀਂ ਆਪਦੀਆਂ ਰੂਟਸ ਤੇ ਆ ਕੇ ਸਾਨੂੰ ਬੜਾ ਫਖਰ ਮਹਿਸੂਸ ਹੁੰਦਾ ਹਮੇਸ਼ਾ। ਸਾਨੂੰ ਲੱਗਦਾ ਵੀ ਸੱਚਮੁੱਚ ਹੀ ਅਸੀਂ ਅਹ, ਆਪਦੀ ਮਾਤਰ ਭੂਮੀ, ਆਪਣੇ ਮਾਤਰ ਸ਼ਹਿਰ ਕਹ ਲਓ, ਤੇ ਵੀ ਉੱਥੇ ਅਸੀਂ ਆ ਕੇ ਅਹ, ਸਾਨੂੰ ਇੱਕ ਥਾਪੜਾ ਮਿਲਦਾ ਵੀ ਅਸੀਂ ਇੱਥੇ ਹੋਰ ਹੋਰ ਆ ਕੇ ਕੁਛ ਕਰੀਏ। ਤੇ ਵਿੱਦਿਆ ਦਾ ਪਸਾਰ, ਸਾਡਾ ਤਾਂ ਰੁਜ਼ਗਾਰ ਹੀ ਵਿੱਦਿਆ ਹੈ। ਵਿੱਦਿਆ ਦਾ ਲੰਗਰ ਲਾਇਆ ਹੋਇਆ ਦੇਸ਼ ਭਗਤ ਯੂਨੀਵਰਸਿਟੀ ਨੇ। ਜਿੰਨੀ ਵੱਧ ਤੋਂ ਵੱਧ ਵਿੱਦਿਆ ਦਾ ਪਸ- ਪਸਾਰ ਕਰ ਸਕਦੇ ਹਾਂ, ਉਹ ਸਾਨੂੰ ਉਹ ਅਹ, ਵਾਹਿਗੁਰੂ ਦੀ ਕਿਰਪਾ ਨਾਲ ਉਹਦਾ ਪਸਾਰਾ ਅਸੀਂ ਕਰ ਰਹੇ ਹਾਂ, ਉਹਦਾ ਸਿਰ ਤੇ ਹੱਥ ਹੈ। ਤੇ ਤੁਹਾਡਾ ਸਾਰਿਆਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਤੁਹਾਡਾ ਸਹਿਯੋਗ ਸਾਡੇ ਨਾਲ ਹਮੇਸ਼ਾ ਹੀ ਰਹਿੰਦਾ, ਭਾਵੇਂ ਅਸੀਂ ਛੋਟੀ ਵੀ ਐਕਟੀਵਿਟੀ ਕਰੀਏ, ਸਾ- ਸਾਡੇ ਇੱਕ ਅ, ਛੋਟੇ ਜਿਹੇ ਸੱਦੇ ਤੇ ਤੁਸੀਂ ਸਾਡੇ ਨਾਲ ਖੜੇ ਹੁੰਦੇ ਹਮੇਸ਼ਾ। ਸਾਨੂੰ ਮੁਕਤਸਰ ਦੇ ਜੋ ਮੀਡੀਆ ਤੇ ਬਹੁਤ ਮਾਣ ਆ। ਸੰਜੀਵ ਜਿੰਦਲ ਜੀ ਸਾਡੇ ਦੇਸ਼ ਭਗਤ ਗਲੋਬਲ ਸਕੂਲ ਦੇ ਪ੍ਰਿੰਸੀਪਲ ਹਨ, ਜੋ ਪਿਛਲੇ ਚਾਰ ਪੰਜ ਸਾਲਾਂ ਤੋਂ ਬਹੁਤ ਬਾਖੂਬੀ, ਬਹੁਤ ਹੀ ਹਾਰਡ ਵਰਕ ਕਰਦੇ ਹੋਏ ਅ, ਆਪਦੀਆਂ ਡਿਊਟੀਆਂ ਨੂੰ ਨਿਭਾ ਰਹੇ ਹਨ। ਮਨੀਸ਼ ਜੋਸ਼ੀ ਜੀ ਅ, ਇਸ ਇਲਾਕੇ ਦੇ ਹਨ, ਸੰਜੀਵ ਵੀ ਇੱਥੋਂ ਦੇ ਨੇ, ਮਨੀਸ਼ ਜੋਸ਼ੀ ਇਸ ਇਲਾਕੇ ਦੇ ਹਨ। ਅ, ਅ, ਕਿਹੜਾ ਪਿੰਡ ਹੈ? ਚਬੇਲ ਵਾਲੀ ਦੇ। ਮੇਰੇ ਪੇਸ਼ੈਂਟ ਵੀ ਰਹੇ ਆ, ਇੰਜੈਕਸ਼ਨ ਇੰਜੈਕਸ਼ਨ ਲਵਾਏ ਆ ਮੇਰੇ ਤੋਂ। ਤੇ ਇਹ ਫਾਰਮੇਸੀ ਕਾਲਜ ਨੂੰ ਦੇਖਦੇ ਹਨ। ਬਹੁਤ ਵਧੀਆ, ਬਹੁਤ ਅ, ਇਹਨਾਂ ਦੀ ਲੀਡਰਸ਼ਿਪ ਆ, ਬਾ ਕਮਾਲ ਆ, ਤੇ ਸਹਿਜ ਨਾਲ ਹੌਲੀ ਹੌਲੀ ਆਪਦਾ ਕੰਮ ਕਰਦੇ ਰਹਿੰਦੇ ਆ ਤੇ ਆਪਦੇ ਗੋਲਸ ਐਂਡ ਟਾਰਗੇਟਸ ਅਚੀਵ ਕਰਦੇ ਰਹਿੰਦੇ ਆ। ਮੈਡਮ ਰੁਪਿੰਦਰ ਕੌਰ ਬੁੱਟਰ ਇਹ ਫਿਰੋਜ਼ਪੁਰ ਤੋਂ, ਔਰ ਪਿਛਲੇ ਚਾਰ ਪੰਜ ਸਾਲਾਂ ਤੋਂ ਇਹ ਨਰਸਿੰਗ ਇੰਸਟੀਚਿਊਟ ਨੂੰ ਦੇਖ ਰਹੇ ਹਨ। ਤੇ ਇਹਨਾਂ ਦੇ ਹੁੰਦਿਆਂ ਸਾਨੂੰ ਇੱਦਾਂ ਨਹੀਂ ਲੱਗਦਾ ਵੀ ਕੋਈ ਇਨਸਪੈਕਸ਼ਨ ਆ ਗਈ ਤੇ ਸਾਨੂੰ ਮੈਨੇਜਮੈਂਟ ਨੂੰ ਕਿਸ ਤਰ੍ਹਾਂ ਦੀ ਕੋਈ ਕੋਈ ਅਹ, ਕੋਈ ਟੈਨਸ਼ਨ ਹੋਊਗੀ ਜਾਂ ਭੱਜਣਾ ਨੱਠਣਾ ਪਊਗਾ। ਆਪਦੀ ਆਪਦੀ ਅਮ, ਧੁਨ ਦੇ ਨਾਲ ਆਪਦਾ ਕੰਮ ਨਿਭਾਈ ਜਾਂਦੇ ਹਨ ਤੇ ਵਧੀਆ ਰਿਜ਼ਲਟ ਲੈ ਕੇ ਆਉਂਦੇ ਹਨ। ਮੇਜਰ ਮਹਿਤਾ ਜੀ ਸਾਡੇ ਐਡਮਿਨਿਸਟ੍ਰੇਟਰ ਬਹੁਤ ਪੁਰਾਣੇ ਹਨ। ਅਹ ਮਦਾਨ ਸਾਹਿਬ ਹੁਣੇ ਲੇਟਲੀ ਜੁਆਇਨ ਕੀਤੇ ਹਨ ਅਹ ਜਲਾਲਾਬਾਦ ਤੋਂ। ਯੈਸ, ਮਾਤਾ ਜਰਨੈਲ ਕੌਰ ਸਕਾਲਰਸ਼ਿਪ ਸਕੀਮ ਹੈ, ਇੱਕ ਸ਼ਕਤੀ ਸਕਾਲਰਸ਼ਿਪ ਸਕੀਮ ਹੈ ਤੇ ਇਸ ਤਰ੍ਹਾਂ ਦੇ ਹੋਰ ਸਕਾਲਰਸ਼ਿਪ ਸਕੀਮਾਂ ਹਨ। ਬਾਕੀ ਪੋਸਟ ਮੈਟ੍ਰਿਕ ਸਕਾਲਰਸ਼ਿਪ ਜੋ ਐਸਸੀ ਸਟੂਡੈਂਟਸ ਨੂੰ ਮਿਲਦਾ, ਉਹ ਤਾਂ ਹੈ ਹੀ। ਉਹ ਸਾਰੀਆਂ ਸਕੀਮਾਂ ਦੇ ਤਹਿਤ ਜੋ ਵੀ ਅਸੀਂ ਵਿੱਦਿਆ ਦਾ ਪ੍ਰਸਾਰ ਕਰ ਰਹੇ ਹਾਂ, ਇਹ ਮੈਸੇਜ ਤੁਹਾਡੇ ਥਰੂ ਘਰ ਘਰ ਪਹੁੰਚਣਾ ਚਾਹੀਦਾ ਹੈ ਕਿ ਜੋ ਸਕਾਲਰਸ਼ਿਪ ਸਕੀਮਾਂ ਹਨ, ਉਹਦਾ ਲਾਭ ਲਿਆ ਜਾਵੇ ਤੇ ਇਸ ਇਲਾਕੇ ਦੀ ਤਰੱਕੀ ਹੋ ਸਕੇ। ਇੱਥੋਂ ਇਸ ਇਲਾਕੇ ਦੀ ਯੂਥ ਜੋ ਹੈ, ਉਹ ਵਿੱਦਿਆ ਲੈ ਕੇ ਆਪਣੇ ਰੁਜ਼ਗਾਰ ਸਟਾਰਟ ਕਰਨ, ਐਂਟਰਪ੍ਰੀਨਰਸ਼ਿਪ ਕਰਨ ਜਾਂ ਵਧੀਆ ਜਗ੍ਹਾ ਜਾ ਕੇ ਨੌਕਰੀਆਂ ਕਰਨ। ਫੈਲੇ ਵਿੱਦਿਆ ਚਾਨਣ ਹੋਏ। ਦੂਰ ਨੇੜੇ ਜਾ ਕੇ ਆਪਦੇ ਤੁਸੀਂ ਨੌਕਰੀਆਂ ਕਰੋ, ਇੱਥੋਂ ਪੜ੍ਹ ਕੇ ਜਾਓ, ਬੱਚੇ ਪੜ੍ਹ ਕੇ ਜਾਣ, ਪੋਤੇ ਪੋਤਰੀਆਂ ਪੜ੍ਹ ਕੇ ਜਾਣ। ਨਰਸਰੀ ਤੋਂ ਲੈ ਕੇ ਡੀ ਤੱਕ ਦੀ ਐਜੂਕੇਸ਼ਨ ਇੱਥੇ ਮਿਲਦੀ ਹੈ। ਸੋ ਸਾਰਿਆਂ ਦਾ ਜੀ ਆਇਆਂ ਨੂੰ। Thank you very much.